ਖੁੱਲ੍ਹ ਗਈ ਪਟਾਰੀ, ਨਿਕਲਿਆ ਸੱਪ, ਸੱਪ ਵੀ ਵਿਚਾਰਾ ਜਿਹਚੋਂ ਜ਼ਹਿਰ ਕੱਢੀ ਹੋਈ ਆ।
ਲਓ ਜੀ,
ਲੈ ਵੀ ਸੱਜਣੋ, ਨਿਗਾਹ ਮਾਰ ਲਓ, ਇੱਕ ਪਾਸੇ ਤਾਂ ਆਹ ਵੈਲਡਿੰਗ ਸੈੱਟ ਪਿਆ ਹੈਗਾ, ਇੱਕ ਆਹ ਛੋਟਾ ਜਿਹਾ। ਬਾਈ ਕਹਿੰਦਾ ਦੋਹਾਂ ਦੇ, ਕਹਿੰਦਾ ਆਹ ਮੇਰਾ ਬਣਾਇਆ ਹੋਇਆ, ਆਹ ਵੈਸੇ ਹੈਗਾ। ਕਹਿੰਦਾ ਮੈਂ ਤਾਂ ਆ ਵੀ ਇਹਦੇ ਮੁੱਲ 'ਚ ਹੀ ਦੇਊਂਗਾ, 5000 ਦਾ ਦੇਊਂਗਾ। ਮੈਂ ਹੈਰਾਨ ਆ ਬਾਈ, ਐਡਾ ਵੱਡਾ 5000 ਦਾ, ਛੋਟਾ ਜਿਹਾ। ਬਾਈ ਜੀ, ਕੀ ਕਾਰਨ ਆ ਵੀ ਤੁਸੀਂ ਵੀ ਓਨੇ ਦੇ ਪੈਸੇ ਲਈ ਜਾਂਦੇ ਹੋ, ਇਹ ਤਾਂ ਵੱਡੇ ਸਾਰੇ ਦੇ?
ਇਹਦੇ ਵਿੱਚ ਜੀ ਚਾਰ ਕਾਰਡ ਨੇ ਔਰ ਕੱਲਾ ਕੱਲਾ ਨੂੰ ਇਹਦੀ ਰਿਪੇਅਰ ਆ, ਇਹਦੀ ਰਿਪੇਅਰ ਨਹੀਂ ਹੈਗੀ ਜੀ।
ਹਾਂ,
ਇਹ 'ਚ ਫਰਕ ਦੇਖੋ ਜੀ ਤੁਸੀਂ।
ਇਹਦੇ ਵਿੱਚ ਫਿਰ 5-6 ਹੋਣਗੇ, 5-6 ਹੋਣਗੇ ਚ ਕਾਰਡ ਇਹ ਚ, ਇਹ ਚ ਚਾਰ।
ਨਹੀਂ, ਇਹ 'ਚ ਇੱਕ ਕਾਰਡ ਆ ਸਿਰਫ, ਇਹ 'ਚ ਇੱਕ ਕਾਰਡ ਆ ਜੀ। ਤੁਸੀਂ ਇਹ 'ਚ ਚਾਰ ਕਾਰਡ ਨੇ ਜੀ।
ਲੈ ਵੀ ਬਾਈ,
ਇਹ 'ਚ ਬਾਡੀ ਚੱਕ ਕੇ ਦੇਖ ਲਓ ਜੀ ਤੁਸੀਂ, ਤੁਹਾਨੂੰ ਆਪ ਪਤਾ ਲੱਗ ਜੂ।
ਲਓ ਜੀ, ਖੁੱਲ ਗਈ ਪਟਾਰੀ, ਨਿਕਲਿਆ ਸੱਪ, ਸੱਪ ਵੀ ਵਿਚਾਰਾ ਜਿਹਚੋਂ ਜ਼ਹਿਰ ਕੱਢੀ ਹੋਈ ਆ।
ਲਓ ਜੀ,
ਹੈ ਜੀ, ਹੁਣ ਇੱਧਰ ਹੁਣ ਇਹਨਾਂ ਵਾਲਾ ਸੱਪ ਦੇਖ ਲਓ, ਚਾਰ ਮੰਜ਼ਲਾ ਬਾਈ।
ਸਿਰਫ ਇੱਕ ਕਾਰਡ ਆ ਜੀ, ਬਾਕੀ
ਆਹਾ ਮਸ਼ੀਨ, ਚਾਰ ਕਾਰਡ ਲੱਗੇ ਨੇ ਜੀ, ਰਿਪੇਅਰ ਵੀ ਗਾਰੰਟੀ ਨਾਲ ਹੋ।
ਹਾਂ ਬਿਲਕੁਲ ਚਾਰ ਕਾਰਡ ਲੱਗੇ ਨੇ ਜੀ, ਰਿਪੇਅਰ ਦੀ ਗਾਰੰਟੀ ਨਾਲ ਜੀ।
ਤੇ ਰੇਟ ਦਾ ਕਿੰਨਾ ਫਰਕ ਆ ਆਪਸ ਚ ਇਹਨਾਂ ਦਾ?
ਰੇਟ ਦਾ ਫਰਕ ਆ ਜੀ, ਮਾਰਕੀਟ 'ਚ ਤਾਂ ਇਹ 6000 ਦੀ ਵੀ ਦੇਈ ਜਾਂਦੇ ਨੇ, 6500 ਦੀ ਵੀ ਦੇਈ ਜਾਂਦੇ ਨੇ, 5000 ਦੀ ਵੀ ਦੇਈ ਜਾਂਦੇ ਨੇ, ਲੇਕਿਨ ਇਹ ਸਿੰਗਲ ਕਾਰਡ ਆ, ਇਹ ਸਿਰਫ 3500 ਰੁਪਏ ਦਾ ਕਾਰਡ ਆਉਂਦਾ ਜੀ।
ਹੂੰ ਹੂੰ ਅੱਛਾ, ਤੇ ਠੀਕ ਹੈ ਜੀ।
ਹਾਂਜੀ ਹਾਂ, ਫਰਾਡ ਬਾਜੀ ਇਹਦੇ ਵਿੱਚ।
ਆਹ ਹੈਗਾ ਚਾਰ ਕਾਰਡ ਵਾਲਾ, ਇਹ ਹੈਗਾ 5000 ਦਾ, ਤੁਹਾਡੇ ਘਰ ਤੱਕ ਵੀ ਪਹੁੰਚਦਾ ਕਰਦੇ।
ਹਾਂ, ਚਾਰ ਕਾਰਡ ਵਾਲਾ ਜੀ, ਬਿਲਕੁਲ ਜੈਨੂਅਨ ਕਮਾਈ ਕਰਦੇ ਹਾਂ ਜੀ ਅਸੀਂ ਇਹ 'ਚ।
ਅੱਛਾ ਜੀ, ਲੈ ਮਿੱਤਰੋ, ਅਨਵਰ ਮੁਹੰਮਦ ਜੀ ਨਾਲ ਕਰ ਲਓ ਸੰਪਰਕ, ਮਲੇਰਕੋਟਲੇ ਬਣਾਉਂਦੇ ਨੇ ਤੇ ਰਿਪੇਅਰ ਵੀ ਜਿਹੜਾ ਮਰਜ਼ੀ ਕਰਾ ਲਓ, ਹਰੇਕ ਕਰ ਦੇਣਗੇ, ਪੁਰਾਣਾ ਵੀ।
ਹਾਂਜੀ।
ਸੋ ਆ ਜਾਓ ਜਾਂ ਘਰੇ ਮੰਗਾ ਲਓ, ਘਰੇ ਹੀ ਪਹੁੰਚਦਾ ਕਰ ਦੇਣਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।